ਸਤਿ ਸ਼੍ਰੀ ਅਕਾਲ ਜੀ, ਸਾਡੇ ਚੈਨਲ punjabi totke te upay ਵਿੱਚ ਤੁਹਾਡਾ ਬਹੁਤ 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 ਸਵਾਗਤ ਹੈ। ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਾਂਗੇ ਬੁਰੀ ਨਜ਼ਰ ਦਾ ਲੱਗਣਾ। ਨਜ਼ਰ ਦਾ ਲੱਗਣਾ ਇੱਕ ਬਹੁਤ ਹੀ ਇੱਕ ਐਸੀ ਚੀਜ਼ ਹੈ, ਨਜ਼ਰ ਮੈਂ ਤਾਂ ਕਹਾਂਗੀ ਕਿ ਇੱਕ ਐਸੀ ਖਤਰਨਾਕ ਚੀਜ਼ ਹੈ ਜੋ ਕਿ ਤੁਹਾਡੇ ਘਰ ਨੂੰ ਬਰਬਾਦ ਕਰ ਦਿੰਦੀ ਹੈ। ਇਹ ਜਿਹੜੇ ਲੋਕ ਕਹਿੰਦੇ ਹਨ ਕਿ ਨਜ਼ਰ ਵਜ਼ਰ ਕੁਝ ਨਹੀਂ ਹੁੰਦਾ ਹੈ, ਕੌਣ ਕਹਿੰਦਾ ਕਿ ਨਜ਼ਰ ਕੁਝ ਨਹੀਂ ਹੁੰਦਾ? ਨਜ਼ਰ ਤਾਂ ਇੱਕ ਐਸੀ ਚੀਜ਼ ਹੈ ਕਿ ਪੱਥਰ ਦੇ ਵੀ ਦੋ ਪਾੜ ਕਰ ਦਿੰਦੀ ਹੈ। ਸ਼ੀਸ਼ਾ ਜਿਹੜਾ ਸਾਹਮਣੇ ਪਿਆ ਹੋਏਗਾ ਨਾ, ਉਸ ਨੂੰ ਵੀ ਚਕਨਾ ਚੂਰ ਕਰ ਦਿੰਦੀ ਹੈ। ਨਜ਼ਰ ਇੱਕ ਐਸੀ ਭਿਆਨਕ, ਐਸੀ ਖਤਰਨਾਕ ਚੀਜ਼ ਹੈ ਜੋ ਕਿ ਤੁਹਾਡੇ ਚਲਦੇ ਹੋਏ ਕੰਮ ਨੂੰ ਨੀਚੇ ਗਿਰਾ ਦਿੰਦੀ ਹੈ, ਜੋ ਕਿ ਤੁਹਾਡੀ ਹੈਲਥ ਇਸ਼ੂ ਨੂੰ ਇੰਨਾ ਖਰਾਬ ਕਰ ਦੇਗੀ ਕਿ ਬੰਦਾ ਚੱਲਣ ਦੇ ਲਾਇਕ ਵੀ ਨਹੀਂ ਰਹਿੰਦਾ ਹੈ। ਜੋ ਕਿ ਇੰਨਾ ਬੰਦਾ ਹੱਸਦਾ ਖੇਡਦਾ ਨੱਚਦਾ ਹੁੰਦਾ ਹੈ ਨਾ, ਉਹ ਬੰਦਾ ਚੱਲਣ ਦੇ ਲਾਇਕ ਨਹੀਂ ਰਹਿੰਦਾ ਹੈ, ਬੈੱਡ ਤੇ ਆ ਜਾਂਦਾ ਹੈ। ਐਸੀਆਂ ਐਸੀਆਂ ਚੀਜ਼ਾਂ ਹੁੰਦੀਆਂ ਹਨ ਨਜ਼ਰ ਦੀਆਂ। ਮੈਂ ਇਹ ਨਹੀਂ ਕਹਿੰਦੀ ਕਿ ਸਾਰੇ ਲੋਕ ਹੀ ਬੁਰੇ ਹੁੰਦੇ ਹਨ, ਠੀਕ ਹੈ, ਜ਼ਰੂਰੀ ਨਹੀਂ ਹੈ, ਪਰ ਨਜ਼ਰ ਕਿਸੇ ਕਿਸੇ ਦੀ ਖਰਾਬ ਹੁੰਦੀ ਹੈ। ਹਾਂਜੀ, ਨਜ਼ਰ ਤਾਂ ਦੇਖੋ ਰਾਹੂ ਦੀ ਵੀ ਲੱਗ ਜਾਂਦੀ ਹੈ। ਤੁਸੀਂ ਜੇਕਰ ਕੋਈ ਬਹੁਤ ਵਧੀਆ ਕੰਮ ਹੋਏਗਾ ਨਾ, ਬੜੇ ਖੁਸ਼ ਹੋਵੋਗੇ ਤੁਸੀਂ, ਤਾਂ ਰਾਹੂ ਪਤਾ ਕੀ ਕਹਿੰਦਾ? ਕਿਉਂਕਿ ਰਾਹੂ ਇੱਕ ਪਾਪੀ ਗ੍ਰਹਿ ਹੈ। ਰਾਹੂ ਕਹਿੰਦਾ, ਅੱਛਾ ਰੁਕ ਜਾਓ, ਬੜੇ ਖੁਸ਼ ਨਜ਼ਰ ਆ ਰਹੇ ਹੋ ਨਾ ਤੁਸੀਂ, ਤੇ ਦੇਖੋ ਅਗਲੇ ਦਿਨ ਹੀ ਉਹ ਕੁਝ ਐਸਾ, ਆਪਾਂ ਕਹਿੰਦੇ ਆ ਨਾ, ਕਈ ਵਾਰ ਸੋਚਦੇ ਹਾਂ ਅੱਜ ਆਪਾਂ ਕੱਲ੍ਹ ਹੀ ਇੰਨੇ ਖੁਸ਼ ਸੀ, ਦੇਖੋ ਅੱਜ ਇਹ ਮੁਸੀਬਤ ਆ ਗਈ। ਤਾਂ ਇਸ ਕਰਕੇ ਕਿਹਾ ਜਾਂਦਾ ਹੈ ਕਿ ਥੋੜਾ ਜਿਹਾ ਤੁਸੀਂ ਆਪਣੀਆਂ ਖੁਸ਼ੀਆਂ ਨੂੰ ਥੋੜਾ ਜਿਹਾ ਲੁਕੋ ਕੇ ਰੱਖੋ, ਛੁਪਾ ਕੇ ਰੱਖੋ। ਇਸ ਕਰਕੇ ਅੱਜ ਦੀ ਵੀਡੀਓ ਵਿੱਚ ਮੈਂ ਤੁਹਾਨੂੰ ਇੱਕ ਐਸਾ ਨਜ਼ਰ ਉਤਾਰਨ ਦਾ ਉਪਾਅ ਦੱਸਾਂਗੀ। ਦੇਖੋ, ਨਜ਼ਰ ਉਤਾਰਨ ਦੇ ਤਾਂ ਬੜੇ ਐਸੇ ਉਪਾਅ ਨੇ ਕਿ 7 ਲਾਲ ਮਿਰਚਾਂ ਲੈ ਲਓ, ਉਤਾਰ ਦਿਓ, ਨਮਕ ਲੈ ਲਓ ਤੇ ਜਿਹੜੇ ਬੰਦੇ ਨੂੰ ਨਜ਼ਰ ਲੱਗੀ ਹੈ ਉਤਾਰ ਦਿਓ। ਇਹ ਨਹੀਂ, ਜਦੋਂ ਜ਼ਬਰਦਸਤ ਨਜ਼ਰ ਲੱਗਦੀ ਹੈ ਨਾ, ਜਦੋਂ ਸਾਨੂੰ ਲੱਗਦਾ ਹੈ ਕਿ ਅਸੀਂ ਬੜੇ ਡਾਊਨ ਡਾਊਨ ਫੀਲ ਕਰ ਰਹੇ ਹਾਂ, ਠੀਕ ਹੈ, ਬੜੇ ਹੀ ਸਾਡੇ ਸਰੀਰ ਵਿੱਚ ਜਾਨ ਹੀ ਨਹੀਂ ਲੱਗ ਰਹੀ ਹੈ, ਤਾਂ ਤੁਸੀਂ ਇਹ ਵਾਲੇ ਜਿਹੜੇ ਮੈਂ ਤੁਹਾਨੂੰ ਨਜ਼ਰ ਉਤਾਰਨ ਦੇ ਅੱਜ ਉਪਾਅ ਦੱਸਾਂਗੀ, ਜੋ ਕਿ ਅੱਜ ਤੱਕ ਤੁਹਾਨੂੰ ਸ਼ਾਇਦ ਕਿਸੇ ਨੇ ਨਹੀਂ ਦੱਸੇ ਹੋਣੇ, ਬੜੇ ਹੀ ਅਲੱਗ ਤੇ ਪਾਵਰਫੁਲ ਉਪਾਅ ਹਨ। ਤੇ ਇੱਕ ਤਾਂ ਉਪਾਅ ਮੈਂ ਐਸਾ ਦੱਸਾਂਗੀ ਜਿਸ ਦੇ ਨਾਲ ਤੁਹਾਨੂੰ ਜਿਹੜੇ ਬੰਦੇ ਦੀ ਨਜ਼ਰ ਲੱਗੀ ਹੈ ਨਾ, ਜੇ ਤੁਸੀਂ ਧਿਆਨ ਨਾਲ ਉਸ ਚੀਜ਼ ਨੂੰ ਦੇਖੋਗੇ ਤਾਂ ਉਸ ਦਾ ਫੇਸ, ਉਸ ਦਾ ਚਿਹਰਾ ਵੀ ਤੁਹਾਨੂੰ ਸਾਹਮਣੇ ਨਜ਼ਰ ਆ ਜਾਏਗਾ। ਹਾਂਜੀ, ਬੜੀ ਹੀ ਵਧੀਆ ਤੇ ਫਾਇਦੇਮੰਦ ਵੀਡੀਓ ਹੈ ਤੁਹਾਡੇ ਵਾਸਤੇ, ਇਸ ਕਰਕੇ ਵੀਡੀਓ ਦੇ ਅੰਤ ਤੱਕ ਬਣੇ ਰਹਿਣਾ। ਵੀਡੀਓ ਨੂੰ ਸਟਾਰਟ ਕਰਨ ਤੋਂ ਪਹਿਲੇ ਮੇਰੀ ਹੱਥ ਜੋੜ ਕੇ ਬੇਨਤੀ ਹੈ, ਜਿਨ੍ਹਾਂ ਨੂੰ ਵੀਡੀਓ ਚੰਗੀ ਲੱਗ ਰਹੀ ਹੈ ਤਾਂ ਵੀਡੀਓ ਨੂੰ ਲਾਈਕ ਕਰ ਦਿਓ ਜੀ। ਜਿਨ੍ਹਾਂ ਨੇ ਹਾਲੇ ਤੱਕ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਦਾ ਬਟਨ ਜ਼ਰੂਰ ਦਬਾਓ ਤਾਂ ਕਿ ਅਸੀਂ ਜਿਹੜੀਆਂ ਦੋ ਵੀਡੀਓ ਰੋਜ਼ ਅਪਲੋਡ ਕਰਦੇ ਹਾਂ, ਇੱਕ ਸ਼ਾਰਟ ਅਪਲੋਡ ਕਰਦੇ ਹਾਂ, ਤੁਹਾਡੇ ਤੱਕ ਜ਼ਰੂਰ ਪਹੁੰਚੇ ਜੀ। ਪਰਮਾਤਮਾ ਦਾ ਆਸ਼ੀਰਵਾਦ ਲੈਣ ਦੇ ਲਈ ਕਮੈਂਟ ਵਿੱਚ ਹਾਜ਼ਰੀ ਦੇ ਕੇ ਜਾਣੀ ਜ਼ਰੂਰ ਲਾਜ਼ਮੀ ਹੁੰਦੀ ਹੈ ਜੀ। ਤੇ ਚਲੋ ਜੀ, ਹੁਣ ਸਭ ਤੋਂ ਪਹਿਲਾਂ ਜਿਹੜਾ ਉਪਾਅ, ਜੇ ਤੁਹਾਨੂੰ ਲੱਗਦਾ ਹੈ ਕਿ ਅੱਜ ਸਾਡਾ ਚੰਗੇ ਸੀ, ਅੱਜ ਸਾਨੂੰ ਥੋੜਾ ਡਾਊਨ ਲੱਗ ਰਿਹਾ ਹੈ, ਸਰੀਰ ਵਿੱਚ ਜਾਨ ਨਹੀਂ ਲੱਗ ਰਹੀ ਹੈ, ਤਾਂ ਸਭ ਤੋਂ ਪਹਿਲਾਂ ਤਾਂ ਲਸਣ ਦਾ ਜਿਹੜਾ ਉਪਾਅ ਹੈ, ਜਿਹੜੇ ਬੰਦੇ ਨੂੰ ਨਜ਼ਰ ਲੱਗ ਜਾਂਦੀ ਹੈ ਬਾਰ-ਬਾਰ, ਤੁਸੀਂ ਕੀ ਕਰਨਾ ਹੈ, ਇੱਕ ਮਹੀਨੇ ਵਿੱਚ ਇੱਕ ਉਪਾਅ ਜ਼ਰੂਰ, ਇੱਕ ਦਿਨ ਜ਼ਰੂਰ ਇਹ ਉਪਾਅ ਕਰ ਲਓ, ਠੀਕ ਹੈ। ਤੁਸੀਂ 11 ਲਸਣ ਦੀਆਂ ਤੁਰੀਆਂ ਲੈਣੀਆਂ ਹਨ, ਠੀਕ ਹੈ, ਤੇ ਉਸ ਦੀ ਇੱਕ ਮਾਲਾ ਬਣਾ ਲੈਣੀ ਹੈ। ਜਿਸ ਨੂੰ ਨਜ਼ਰ ਲੱਗੀ ਹੈ, ਰਾਤ ਨੂੰ ਉਹ ਪਾ ਕੇ ਸੋ ਜਾਵੇ, ਠੀਕ ਹੈ। ਅਗਲੇ ਦਿਨ ਤੁਸੀਂ ਕੀ ਕਰਨਾ ਹੈ, ਉਸ ਨੂੰ ਜਲਾ ਦੇਣਾ ਹੈ, ਠੀਕ ਹੈ। ਇਹ ਹੀ ਅਸੀਂ ਜਿਹੜੇ ਜੇਕਰ ਬੱਚੇ ਨੂੰ ਕਿਸੇ ਨੂੰ ਲੱਗ ਜਾਂਦੀ ਹੈ ਤਾਂ ਉਹ ਬੱਚੇ ਨੂੰ ਤਾਂ ਤੁਸੀਂ ਪਵਾ ਕੇ ਰੱਖ ਸਕਦੇ ਹੋ ਇੱਕ ਹਫ਼ਤੇ ਤੱਕ। ਜਦੋਂ ਉਹ ਲਸਣ ਸੁੱਕ ਜਾਣ ਤਾਂ ਉਹ ਉਤਾਰ ਕੇ ਤੁਸੀਂ ਡਸਟਬਿਨ ਵਿੱਚ ਸੁੱਟ ਦੇਣਾ ਹੈ। ਇਹ ਦੋਨੋਂ ਤਰ੍ਹਾਂ ਦਾ ਅਸੀਂ ਉਪਾਅ ਨਜ਼ਰ ਉਤਾਰਨ ਵਾਸਤੇ ਕਰਦੇ ਹਾਂ। ਇੱਕ ਹੋਰ ਤੁਹਾਨੂੰ ਮੈਂ ਦੱਸਾਂਗੀ ਕਿ ਜਦੋਂ ਬੱਚਾ ਛੋਟਾ ਹੁੰਦਾ ਹੈ ਨਾ, 40 ਦਿਨ ਦਾ, ਅਸੀਂ ਘਰ ਦੇ ਅੰਦਰ ਹੀ ਰੱਖਦੇ ਆ ਬੱਚੇ ਨੂੰ, ਕਿਉਂਕਿ ਉਸ ਵੇਲੇ ਤਾਂ ਲਸਣ ਦੀ ਮਾਲਾ ਪਹਿਨਾਣੀ ਬਹੁਤ ਜ਼ਰੂਰੀ ਹੁੰਦੀ ਹੈ ਬੱਚੇ ਨੂੰ, ਕਿਉਂਕਿ ਉਸ ਦੇ ਨਾਲ ਨਾ ਨੈਗੇਟਿਵ ਚੀਜ਼ਾਂ ਬੱਚੇ ਦੇ ਕੋਲ ਨਹੀਂ ਆਉਂਦੀਆਂ। ਕਿਉਂਕਿ ਜਦੋਂ 40 ਦਿਨ ਦਾ ਬੱਚਾ ਹੁੰਦਾ ਹੈ ਨਾ, ਤਾਂ ਉਸ ਦੇ ਕੋਲ ਤਾਂ ਇਹ ਚੀਜ਼ਾਂ ਆਉਣ ਦਾ ਬੜਾ ਡਰ ਰਹਿੰਦਾ ਹੈ, ਕਿਉਂਕਿ ਜਿਹੜੇ ਚੀਜ਼ਾਂ ਨੂੰ ਸਰੀਰ ਨਹੀਂ ਮਿਲਿਆ ਹੁੰਦਾ ਤਾਂ ਉਹ ਸਰੀਰ ਲੱਭਦੀਆਂ ਹਨ ਕਿ ਕੋਈ ਸਾਨੂੰ ਮਿਲ ਜਾਵੇ, ਤਾਂ ਉਹ ਛੋਟੇ ਬੱਚੇ ਦੇ ਅੰਦਰ ਜ਼ਰੂਰ ਆਉਣ ਦੀ ਕੋਸ਼ਿਸ਼ ਕਰਦੀਆਂ ਹਨ। ਇਸ ਕਰਕੇ ਲਸਣ ਦੀ ਮਾਲਾ 40 ਦਿਨ ਤੱਕ ਬੱਚੇ ਨੂੰ ਪਹਿਨਾ ਕੇ ਰੱਖੋ, ਹਰ ਹਫਤੇ ਦੇ ਹਫਤੇ ਚੇਂਜ ਕਰਦੇ ਜਾਓ, ਤਾਂ ਬੱਚਾ ਕੀ ਰਹਿੰਦਾ ਹੈ? ਸੇਫ ਰਹਿੰਦਾ ਹੈ, ਠੀਕ ਹੈ। ਇਹ ਤਾਂ ਹੋ ਗਿਆ ਪਹਿਲਾ ਉਪਾਅ। ਹੁਣ ਮੈਂ ਗੱਲ ਕਰਾਂਗੀ ਦੂਸਰੇ ਉਪਾਅ ਦੀ, ਜੋ ਕਿ ਹੈ ਨਿੰਬੂ, ਠੀਕ ਹੈ। 200 ਗ੍ਰਾਮ ਨਿੰਬੂ ਆਪਾਂ ਲੈਣੇ ਹਨ। ਜਿਹੜੇ ਦੇਖੋ ਨਜ਼ਰ ਲੱਗ ਜਾਂਦੀ ਹੈ ਘਰ ਵਿੱਚ, ਕੋਈ ਐਸੀ ਡਰਨ ਵਾਲੀ ਗੱਲ ਨਹੀਂ ਹੁੰਦੀ ਹੈ, ਹਰ ਚੀਜ਼ ਦਾ ਉਪਾਅ ਹੁੰਦਾ ਹੈ। 200 ਗ੍ਰਾਮ ਤੁਸੀਂ ਨਿੰਬੂ ਲੈ ਲੈਣਾ ਹੈ। ਕੀ ਕਰਨਾ ਹੈ? ਨਿੰਬੂ ਜਿਹੜੇ ਬੰਦੇ ਨੂੰ ਨਜ਼ਰ ਲੱਗੀ ਹੈ, ਐਂਟੀ ਕਲੌਕਵਾਈਜ਼ 7 ਵਾਰੀ ਉਹਦੇ ਉੱਤੋਂ ਵਾਰ ਦਿਓ। ਫਿਰ ਉਸ ਨਿੰਬੂ ਨੂੰ ਤੁਸੀਂ ਕੀ ਕਰਨਾ ਹੈ? ਗੈਸ ਦੇ ਉੱਪਰ ਰੱਖ ਦੇਣਾ ਹੈ। ਗੈਸ ਚਲਾਣੀ ਹੈ, ਤੁਸੀਂ ਦੇਖੋਗੇ ਨਿੰਬੂ ਫਟ ਜਾਏਗਾ ਤੇ ਬੁਰੀ ਤਰ੍ਹਾਂ ਜਦੋਂ ਨਿੰਬੂ ਫਟ ਜਾਏਗਾ ਨਾ, ਤੇ ਸਮਝ ਲੈਣਾ ਬਹੁਤ ਬੁਰੀ ਤਰ੍ਹਾਂ ਤੁਹਾਨੂੰ ਨਜ਼ਰ ਲੱਗੀ ਹੋਈ ਹੈ। ਉਹ ਫਟ ਗਿਆ, ਨਜ਼ਰ ਮਤਲਬ ਖਤਮ ਹੋ ਗਈ ਤੁਹਾਡੀ। ਉਸ ਤੋਂ ਬਾਅਦ ਉਹ ਨਿੰਬੂ ਨੂੰ ਤੁਸੀਂ ਚੌਰਸਤੇ, ਚੌਰਾਹੇ ਤੇ ਜਾ ਕੇ ਰੱਖ ਕੇ ਆ ਜਾਣਾ ਹੈ। ਆ ਕੇ ਤੁਸੀਂ ਪਿੱਛੇ ਮੁੜ ਕੇ ਨਹੀਂ ਦੇਖਣਾ, ਆ ਕੇ ਹੱਥ ਮੂੰਹ ਧੋ ਲੈਣਾ ਹੈ, ਠੀਕ ਹੈ ਜੀ। ਜੇਕਰ ਤਾਂ ਨਿੰਬੂ ਗੈਸ ਤੇ ਰੱਖਣ ਨਾਲ ਫਟ ਜਾਂਦਾ ਹੈ ਤਾਂ ਤੁਹਾਨੂੰ ਬੜੀ ਜ਼ਬਰਦਸਤ ਨਜ਼ਰ ਲੱਗੀ ਹੋਈ ਹੈ, ਸਮਝ ਲੈਣਾ। ਜੇ ਨਜ਼ਰ ਨਹੀਂ ਲੱਗੀ ਹੋਈ ਤਾਂ ਨਿੰਬੂ ਤੁਸੀਂ ਦੇਖ ਲੈਣਾ ਨਹੀਂ ਫਟੇਗਾ। ਫਿਰ ਤੁਹਾਨੂੰ ਇਸ ਤਰ੍ਹਾਂ ਹੀ ਲੱਗ ਰਿਹਾ ਹੈ ਕਿ ਨਜ਼ਰ ਲੱਗੀ ਹੈ, ਪਰ ਨਜ਼ਰ ਨਹੀਂ ਲੱਗੀ ਹੈ। ਆਰਾਮ ਕਰੋ, ਡਾਕਟਰ ਕੋਲ ਦਵਾਈ ਲੈ ਕੇ ਆਓ ਤਾਂ ਤੁਹਾਡੀ ਤਬੀਅਤ ਠੀਕ ਹੋ ਜਾਏਗੀ। ਹੁਣ ਤੀਸਰਾ ਉਪਾਅ, ਜੋ ਕਿ ਸਭ ਤੋਂ ਖਾਸ ਉਪਾਅ ਹੈ, ਜਿਸ ਦੇ ਨਾਲ ਤੁਹਾਨੂੰ ਪਤਾ ਚੱਲੇਗਾ ਕਿ ਕਿਸ ਨੇ ਤੁਹਾਨੂੰ ਨਜ਼ਰ ਲਗਾਈ ਹੈ। ਹਾਂਜੀ, ਸਭ ਦੇ ਰੋਂਗਟੇ ਖੜੇ ਹੋ ਜਾਣਗੇ, ਪਰ ਇਹ ਸੱਚਾਈ ਹੈ, ਤੁਸੀਂ ਕਰਕੇ ਜ਼ਰੂਰ ਦੇਖਣਾ। ਆਪਾਂ ਇਸ ਉਪਾਅ ਦੇ ਵਿੱਚ ਸਾਨੂੰ ਚਾਹੀਦੀ ਹੈ ਫਟਕਰੀ। ਫਟਕਰੀ ਹੁੰਦੀ ਹੈ ਨਾ, ਸਾਰਿਆਂ ਦੇ ਘਰ ਵਿੱਚ ਹੁੰਦੀ ਹੈ, ਨਹੀਂ ਹੁੰਦੀ ਤਾਂ ਬਾਜ਼ਾਰ ਵਿੱਚੋਂ ਲੈ ਕੇ ਆ ਜਾਓ। ਫਟਕਰੀ ਨੂੰ ਕੀ ਕਰਨਾ ਹੈ ਤੁਸੀਂ, ਜਿਹੜੇ ਬੰਦੇ ਨੂੰ ਨਜ਼ਰ ਲੱਗੀ। ਹੁਣ ਇਹ ਫਟਕਰੀ ਦਾ ਉਪਾਅ ਮੈਂ ਤੁਹਾਨੂੰ ਦੱਸ ਰਹੀ ਹਾਂ, ਇਹਨੂੰ ਬਾਰ-ਬਾਰ ਆਪਾਂ ਨਹੀਂ ਕਰ ਸਕਦੇ। ਜੋ ਮੈਂ ਚੀਜ਼ ਤੁਹਾਨੂੰ ਸਮਝਾਉਂਦੀ ਹਾਂ, ਉਸ ਨੂੰ ਧਿਆਨ ਨਾਲ ਸੁਣਿਆ ਕਰੋ, ਕਿਉਂਕਿ ਇਸ ਦਾ ਫਿਰ ਗਲਤ ਪ੍ਰਭਾਵ ਵੀ ਪੈਂਦਾ ਹੈ। ਮੈਂ ਤੁਹਾਨੂੰ ਖਾਸ ਤੌਰ ਤੇ ਕਹਿ ਰਹੀ ਹਾਂ ਕਿ ਇਸ ਉਪਾਅ ਨੂੰ ਆਪਾਂ ਬਾਰ-ਬਾਰ ਨਹੀਂ ਕਰ ਸਕਦੇ। ਇੱਕ ਵਾਰ ਕਰ ਲਓ, 3 ਮਹੀਨੇ ਮਜਾਲ ਹੀ ਨਹੀਂ ਹੈ ਕਿ ਤੁਹਾਨੂੰ ਨਜ਼ਰ ਲੱਗ ਜਾਏਗੀ। ਠੀਕ ਹੈ, ਕੀ ਕਰਨਾ ਹੈ? ਫਟਕਰੀ ਲੈ ਕੇ ਆ ਗਏ, ਜਿਹੜੇ ਬੰਦੇ ਨੂੰ ਨਜ਼ਰ ਲੱਗੀ ਹੈ ਉਹਦੇ ਉੱਪਰ 7 ਵਾਰੀ ਐਂਟੀ ਕਲੌਕਵਾਈਜ਼ ਵਾਰ ਲਿੱਤਾ। ਫਿਰ ਉਸ ਫਟਕਰੀ ਨੂੰ ਆਪਾਂ ਤਵੇ ਤੇ ਰੱਖ ਦੇਣਾ। ਪਹਿਲੇ ਤਵਾ ਗੈਸ ਤੇ ਰੱਖ ਕੇ ਉਹਦੇ ਉੱਤੇ ਫਟਕਰੀ ਪਿਘਲਾ ਦੇਣਾ। ਠੀਕ ਹੈ, ਫਟਕਰੀ ਜੋ ਗਰਮ ਹੁੰਦੀ ਹੈ ਨਾ, ਐਲਮ ਕਹਿੰਦੇ ਹਨ ਇੰਗਲਿਸ਼ ਵਿੱਚ ਉਸ ਨੂੰ। ਫਟਕਰੀ ਜਦੋਂ ਗਰਮ ਹੁੰਦੀ ਹੈ ਤਾਂ ਉਹ ਪਿਘਲ ਜਾਂਦੀ। ਠੀਕ ਹੈ, ਪਿਘਲ ਗਈ, ਉਸ ਨੂੰ ਠੰਡਾ ਹੋਣ ਵਾਸਤੇ ਛੱਡ ਦਿਓ। ਪਿਘਲਣ ਤੋਂ ਬਾਅਦ ਜਦੋਂ ਉਹ ਠੰਡੀ ਹੋ ਜਾਏਗੀ, ਤੁਸੀਂ ਉਹਦੇ ਕੋਲ ਜਾਓ, ਤਵੇ ਦੇ ਉੱਪਰ ਦੇਖੋ, ਧਿਆਨ ਨਾਲ ਦੇਖੋ, ਉਸ ਬੰਦੇ ਦੀ ਸ਼ਕਲ ਉਸ ਫਿਟਕਰੀ ਵਿੱਚ ਤੁਹਾਨੂੰ ਨਜ਼ਰ ਆਏਗੀ। ਉਹ ਸ਼ਕਲ ਹੀ ਬਣ ਜਾਂਦੀ ਹੈ। ਤੁਸੀਂ ਦੇਖੋਗੇ, ਤੁਹਾਨੂੰ ਧਿਆਨ ਨਾਲ ਦੇਖਣ ਦੀ ਜ਼ਰੂਰਤ ਪਏਗੀ ਤੇ ਤੁਹਾਨੂੰ ਸਮਝ ਆਏਗਾ ਕਿ ਕਿਹੜੇ ਬੰਦੇ ਨੇ ਤੁਹਾਨੂੰ ਨਜ਼ਰ ਲਗਾਈ ਹੈ, ਉਸ ਦੀ ਸ਼ਕਲ ਬਣ ਜਾਂਦੀ ਹੈ। ਇਹ ਜੋਤਿਸ਼ ਸ਼ਾਸਤਰ ਵਿੱਚ ਅਜਮਾ ਕੇ ਦੇਖਿਆ ਹੋਇਆ। ਤੁਸੀਂ ਦੇਖ ਲਓ ਕਿਹੜੇ ਬੰਦੇ ਦੀ ਨਜ਼ਰ ਲੱਗੀ ਹੈ। ਉਸ ਤੋਂ ਬਾਅਦ ਤੁਸੀਂ ਕੀ ਕਰਨਾ ਹੈ? ਉਹ ਫਿਟਕਰੀ ਨੂੰ ਚੁੱਕ ਕੇ ਥੱਲੇ ਰੱਖਣਾ ਹੈ ਫਰਸ਼ ਤੇ, ਤੇ ਜਿਸ ਬੰਦੇ ਨੂੰ ਨਜ਼ਰ ਲੱਗੀ ਹੈ ਉਸ ਬੰਦੇ ਦੇ ਪੈਰ ਦੇ ਨਾਲ ਉਸ ਨੂੰ ਕ੍ਰਸ਼ ਕਰ ਦੇਣਾ ਹੈ ਫਟਕਰੀ ਨੂੰ, ਮਤਲਬ ਕਿ ਇਸ ਤਰ੍ਹਾਂ ਤੋੜ ਦੇਣਾ ਹੈ ਉਹ ਬੰਦੇ ਨੇ ਆਪਣੇ ਪੈਰ ਦੇ ਨਾਲ ਜਿਸ ਨੂੰ ਨਜ਼ਰ ਲੱਗੀ ਹੈ। ਫਿਰ ਉਸ ਫਿਟਕਰੀ ਨੂੰ ਚੁੱਕ ਕੇ ਤੁਸੀਂ ਬਾਹਰ ਸੁੱਟ ਕੇ ਆ ਜਾਓ, ਕਿਧਰੇ ਚੌਰਾਹੇ ਤੇ ਸੁੱਟ ਕੇ ਆ ਜਾਓ, ਡਸਟਬਿਨ ਵਿੱਚ ਪਾ ਦਿਓ। ਆਪਣੇ ਘਰ ਦੇ ਡਸਟਬਿਨ 'ਚ ਨਾ ਪਾਣਾ, ਬਾਹਰ ਜਿਹੜਾ ਪਬਲਿਕ ਡਸਟਬਿਨ ਹੁੰਦਾ ਹੈ ਉੱਥੇ ਪਾ ਕੇ ਆ ਜਾਓ। ਤੋ ਐਸੀ ਜਿਹੜੇ ਮੈਂ ਅੱਜ ਤੁਹਾਨੂੰ ਉਪਾਅ ਦੱਸੇ ਹਨ, ਵਿਸ਼ਵਾਸ ਨਾਲ ਕਰਕੇ ਦੇਖੋ। ਘਰ ਵਿੱਚ ਕੋਈ ਬਿਮਾਰ ਹੋ ਗਿਆ ਹੈ ਅਚਾਨਕ, ਠੀਕ ਹੈ, ਸਮਝ ਨਹੀਂ ਆ ਰਹੀ ਹੈ, ਪੈਸੇ ਆਣੇ ਬੰਦ ਹੋ ਗਏ ਹਨ, ਨੌਕਰੀ ਚੰਗੀ ਭਲੀ ਚੱਲ ਰਹੀ ਸੀ ਉਹਦੇ ਵਿੱਚੋਂ ਤੁਹਾਨੂੰ ਨਿਕਾਲ ਦਿੱਤਾ ਗਿਆ ਹੈ, ਇਹ ਸਭ ਪਰੇਸ਼ਾਨੀਆਂ, ਕੋਈ ਵੀ ਘਰ ਦੀ ਪਰੇਸ਼ਾਨੀ ਹੋਏਗੀ ਤਾਂ ਦੂਰ ਹੋ ਜਾਏਗੀ ਜੇ ਕਿਸੇ ਦਾ ਕੀਤਾ ਕਰਾਇਆ ਹੋਏਗਾ ਜੀ। ਚਲੋ ਜੀ, ਹੁਣ ਮੈਨੂੰ ਇਜਾਜ਼ਤ ਦਿਓ, ਮਿਲਦੀ ਹਾਂ ਅਗਲੀ ਵੀਡੀਓ ਵਿੱਚ ਤੁਹਾਡੀ ਕਿਸੇ ਹੋਰ ਪਰੇਸ਼ਾਨੀ ਦਾ ਵਧੀਆ ਜਿਹਾ ਹੱਲ ਲੈ ਕੇ।